ਮੇਰਾ ਨਾਮ ਹੈ ਜੀ ਰਿਸ਼ਪਾਲ ਸਿੰਘ ਸੰਧੂ, ਪਿੰਡ ਆਲੀ ਕਲਾਂ ਜੀ। ਤੇ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਦਸ ਮਹੀਨੇ ਹੋ ਗਏ ਆ ਸਾਡੇ ਜਿਹੜਾ ਅਸੀਂ ਇੱਥੇ ਹੜ੍ਹ ਆਇਆ ਸੀ ਪਹਿਲਾਂ, ਤੇ ਉਹ ਹੜ੍ਹ ਦਾ ਪਾਣੀ ਜਿਹੜਾ ਅਜੇ ਵੀ ਕੁਝ ਜਗ੍ਹਾ ਤੇ ਮੌਜੂਦ ਆ, ਤੇ ਉਹਦੇ ਨਾਲ ਹੜ੍ਹ ਆਉਣ ਦੇ ਨਾਲ ਜਿਹੜਾ ਜ਼ਮੀਨਾਂ ਵਿੱਚ ਪੰਜ ਪੰਜ ਫੁੱਟ ਜਿਹੜਾ ਰੇਤ ਭਰ ਗਈ ਸੀ, ਉਹਦੇ ਨਾਲ ਅ, ਜਿਹੜੀਆਂ ਵਾ ਜ਼ਮੀਨਾਂ ਉਹ ਬੰਜਰ ਹੋ ਗਈਆਂ, ਫਸਲਾਂ ਜਿਹੜੀਆਂ ਵਾ ਦਸਾਂ ਮਹੀਨਿਆਂ ਤੋਂ ਹਜੇ ਤੱਕ ਨਹੀਂ ਬੀਜੀਆਂ ਗਈਆਂ। ਤੇ ਅਸੀਂ ਜਿੱਦਾਂ ਖਾਲਸਾ ਐਡ ਹੋ ਗਈ ਜਾਂ ਹੋਰ ਸੰਸਥਾ ਹੋ ਗਈਆਂ, ਉਹਨਾਂ ਨੂੰ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਕੁਛ ਜ਼ਿਮੀਂਦਾਰਾਂ ਵੱਲੋਂ ਤਾਂ ਜ਼ਮੀਨਾਂ ਪੱਧਰੀਆਂ ਕਰ ਲਈਆਂ ਗਈਆਂ ਵਾ, ਪਰ ਫਿਰ ਵੀ ਕੋਈ ਅ, ਡੇਢ ਕੁ ਸੌ ਕਿੱਲੇ ਦੇ ਕਰੀਬ ਵੀਹ ਪੱਚੀ ਪਰਿਵਾਰ ਆ ਜਿਹੜੇ ਵਿਚਾਰੇ ਅ, ਮਾਤੜ ਪਰਿਵਾਰ ਆ, ਜਿਨ੍ਹਾਂ ਕੋਲ ਸਾਧਨ ਨਹੀਂ ਹੈਗੇ, ਖਰਚਾ ਨਹੀਂ ਹੈਗਾ, ਉਹ ਅ, ਉਹਨਾਂ ਦੀ ਜ਼ਮੀਨਾਂ ਜਿਹੜੀਆਂ ਹਜੇ ਵੀ ਬੰਜਰ ਪਈਆਂ ਵਾ, ਤੇ ਕੋਈ ਉਹਨਾਂ ਉਹਨਾਂ ਦੀ ਮਦਦ ਕੀਤੀ ਜਾਵੇ ਆਣ ਕੇ, ਉਹਨਾਂ ਵਾਸਤੇ ਸਾਧਨ ਮੁਹੱਈਆ ਕੀਤੇ ਜਾਣ ਜਾਂ ਉਹਨਾਂ ਵਾਸਤੇ ਡੀਜ਼ਲ ਜਾਂ ਹੋਰ ਕੋਈ ਲੋੜ ਵਾ ਉਹ ਕਰਕੇ ਤੇ ਉਹਨਾਂ ਦਾ ਮੁੜ ਵਸੇਬਾ ਕੀਤਾ ਜਾਵੇ, ਉਹਨਾਂ ਦੀਆਂ ਫਸਲਾਂ ਦੀ ਬਿਜਾਈ ਹੋ ਸਕੇ। ਨਹੀਂ ਤਾਂ ਤੁਸੀਂ ਆਪ ਹੀ ਦੇਖ ਲਓ ਕਿ ਅ, ਮਤਲਬ ਜੁਲਾਈ 'ਚ ਬੰਨ੍ਹ ਟੁੱਟਾ ਸੀ ਤੇ ਹਜੇ ਤੱਕ ਉਹ ਜਿਹੜਾ ਵਾ ਰੇਤਾ ਉਹਨਾਂ ਦੇ ਖੱਤਿਆਂ 'ਚ ਭਰੀ ਪਈ ਆ, ਕੋਈ ਫਸਲ ਨਹੀਂ ਬੀਜ ਸਕੇ। ਉਹ ਵਿਚਾਰੇ ਬਹੁਤ ਮਾਤੜ ਵਾ, ਪਹਿਲਾਂ ਹੀ ਕਰਜ਼ਾਈ ਆ, ਤੇ ਹੁਣ ਉਹ ਜਿਹੜਾ ਉਹ ਜ਼ਮੀਨਾਂ ਨੂੰ ਪੱਧਰੀਆਂ ਨਹੀਂ ਕਰ ਸਕਦੇ, ਤੇ ਉਹ ਉਹਦੇ ਵਾਸਤੇ ਖਰਚਾ ਬਹੁਤ ਚਾਹੀਦਾ ਵਾ, ਕੋਈ ਚਾਲੀ ਹਜ਼ਾਰ ਪਰ ਏਕੜ ਪਰ ਏਕੜ ਜਿਹੜਾ ਖਰਚਾ ਆਉਂਦਾ ਵਾ, ਕਿਉਂਕਿ ਰੇਤ ਨੂੰ ਵਿੱਚੋਂ ਕੱਢਣਾ ਪੈਂਦਾ ਵਾ ਜਾਂ ਉਹਦੀ ਪਲਟੀ ਕਰਨੀ ਪੈਂਦੀ ਆ ਮਸ਼ੀਨਾਂ ਲਾ ਕੇ, ਉਹ ਕਰਕੇ ਤੇ ਇਹਨਾਂ ਦੇ ਜਿਹੜੀਆਂ ਫਸਲਾਂ ਵਾ ਉਹ ਫਿਰ ਹੀ ਬੀਜੀਆਂ ਜਾ ਸਕਦੀਆਂ ਵਾ। ਤੇ ਅਸੀਂ ਇਹੀ ਕਹਿੰਦੇ ਆ ਕਿ ਕੋਈ ਨਾ ਕੋਈ ਸੰਸਥਾ ਜਾਂ ਕੋਈ ਵੀ ਆਣ ਕੇ ਇਹਨਾਂ ਦੀ ਮਦਦ ਕਰੇ, ਕਿਉਂਕਿ ਸਰਕਾਰ ਵੱਲੋਂ ਤਾਂ ਕੋਈ ਸਾਨੂੰ ਆਸ ਨਹੀਂ ਰਹਿ ਗਈ। ਉਹ ਤਾਂ ਪਹਿਲਾਂ ਅ, ਸਰਕਾਰਾਂ ਜਿਹੜੀਆਂ ਖਰਾਬੇ ਦਿੰਦੀਆਂ ਸੀ, ਉਹ ਇਸ ਵਾਰ ਤਾਂ ਖਰਾਬਾ ਵੀ ਨਹੀਂ ਮਿਲਿਆ, ਕਿਉਂਕਿ ਉਹਨਾਂ ਨੇ ਇੱਕ ਪੰਜ ਏਕੜ ਮਾਲਕੀ ਜਿਹੜਾ ਵਾ ਉਹ ਸੀਮਿਤ ਕਰ ਦਿੱਤਾ ਵਾ, ਉਹ ਵੀ ਅ, ਮਤਲਬ ਪੰਜ ਏਕੜ ਤੋਂ ਵੱਧ ਕਿਸੇ ਨੂੰ ਜਿਹੜਾ ਵਾ ਖਰਾਬਾ ਨਹੀਂ, ਮੁਆਵਜ਼ਾ ਨਹੀਂ ਮਿਲਦਾ। ਤੇ ਜਿਹੜਾ ਗਰਦੌਰੀ ਵਾਲੀ ਜ਼ਮੀਨ ਜਾਂ ਕੋਈ ਠੇਕੇ ਵਾਲੀ ਜ਼ਮੀਨ ਆ, ਉਹ 'ਤੇ ਤਾਂ ਮਤਲਬ ਜਿਹੜਾ ਮੁਆਵਜ਼ਾ ਵਾ ਉਹ ਬਿਲਕੁਲ ਵੀ ਨਹੀਂ ਮਿਲ ਰਿਹਾ। ਤੇ ਇਸ ਲਈ ਜਿਹੜੀਆਂ ਜ਼ਮੀਨਾਂ ਵਾ ਉਹ ਜ਼ਿਆਦਾਤਰ ਜਿਹੜੀਆਂ ਗਰਦੌਰੀ ਵਾਲੀਆਂ ਹੁੰਦੀਆਂ ਜਾਂ ਠੇਕੇ ਵਾਲੀਆਂ ਹੁੰਦੀਆਂ ਛੋਟੇ ਕਿਸਾਨਾਂ ਕੋਲੇ, ਤੇ ਉਹ ਜਿਹੜਾ ਉਹਨਾਂ ਨੂੰ ਮੁਆਵਜ਼ਾ ਜਿਹੜਾ ਵਾ ਉਹ ਨਹੀਂ ਮਿਲ ਸਕਿਆ। ਤੇ ਅਸੀਂ ਸਰਕਾਰ ਨੂੰ ਵੀ ਕਹਿੰਦੇ ਹਾਂ ਕਿ ਸਾਨੂੰ ਜਿਹੜਾ ਰੇਤਾ ਚੁੱਕਣ ਦੀ ਪਰਮਿਸ਼ਨ ਦਿੱਤੀ ਜਾਵੇ, ਜਾਂ ਫਿਰ ਜਿਹੜਾ ਮੁਆਵਜ਼ਾ ਵਾ ਉਹ ਛੋਟੇ ਜ਼ਿਮੀਂਦਾਰਾਂ ਨੂੰ ਵੀ ਜਿਹੜਾ ਅ, ਗਰਦੌਰੀ ਵਾਲੀਆਂ ਪੈਲੀਆਂ 'ਤੇ ਵੀ ਮੁਆਵਜ਼ਾ, ਠੇਕੇ ਵਾਲੀਆਂ ਪੈਲੀਆਂ 'ਤੇ ਵੀ ਮੁਆਵਜ਼ਾ ਦਿੱਤਾ ਜਾਵੇ। ਉਹ ਖਰਚੇ ਦੇ ਨਾਲ ਚਲੋ ਆਪਣੀਆਂ ਜ਼ਮੀਨਾਂ ਪੱਧਰੀਆਂ ਕਰ ਲੈਣ। ਬਾਕੀ ਅ, ਬਾਰਿਸ਼ਾਂ ਦਾ ਟਾਈਮ ਫੇਰ ਆਉਣ ਵਾਲਾ, ਉਹ ਦਰਿਆਵਾਂ ਵੱਲ ਧਿਆਨ ਦੇਣ ਕਿ ਉਹ ਜਿਹੜਾ ਦੁਬਾਰਾ ਹੜ੍ਹ ਜਿਹੜੇ ਜ- ਅ, ਨਾ ਆ ਸਕਣ, ਤੇ ਪਹਿਲਾ ਜਿਹੜਾ ਵਾ ਉਹ ਤਾਂ ਪਹਿਲਾਂ ਨਹੀਂ ਨਜਿੱਠਿਆ ਗਿਆ ਹਜੇ। ਤੇ ਅਸੀਂ ਇਹੀ ਪ੍ਰ- ਕਰਦੇ ਹਾਂ ਕਿ ਮਤਲਬ ਸਾਡੀ ਆਣ ਕੇ ਸਹਾਇਤਾ ਕੀਤੀ ਜਾਵੇ।
ਦੇਵ ਸਿੰਘ ਜੀ, ਆਲੀ ਕਲਾਂ।
ਕਿੱਥੋਂ, ਕਿੰਨਾ ਰਕਬਾ ਹੈ ਤੁਹਾਡਾ?
ਸਾਡਾ ਪੰਜ ਕਿੱਲੇ ਹੈਗਾ।
ਤੇ ਪੂਰੀ ਰੇਤ ਭਰੀ ਵਿੱਚ?
ਪੂਰੀ ਰੇਤ ਆ ਜੀ, ਇੱਦਾਂ ਖੱਡੇ ਆ।
ਕਾਰਨ ਕੀ ਰਹੇ, ਹੁਣ ਤੱਕ ਫਸਲ ਕਿਉਂ ਨਹੀਂ ਬੀਜ ਸਕੇ?
ਕਰਨਾ ਇਹ ਮਾੜੇ ਮਾੜੇ ਮਾਤੜ ਬੰਦੇ ਆ ਵੀ ਨਹੀਂ ਸਾਡੇ ਕੋਲ ਸਾਧਨ ਹੈਗੇ, ਟਰੈਕਟਰ ਨਹੀਂ, ਵੱਡੇ ਟਰੈਕਟਰਾਂ ਦਾ ਕੰਮ ਇੱਥੇ, ਛੋਟੇ ਟਰੈਕਟਰ ਕੰਮ ਨਹੀਂ ਕਰਦੇ। ਤੇ ਆੜ੍ਹਤੀਆਂ ਦੇ ਕਰਜ਼ੇ ਬਹੁਤ ਜ਼ਿਆਦੇ ਆ, ਉਹ ਪੈਸਾ ਨਹੀਂ ਦੇਣ ਦੇ, ਤੇਲ ਵੀ ਨਹੀਂ ਦੇਣ ਦੇ। ਅਸੀਂ ਤੇ ਇਹੋ ਮੰਗ ਕਰਦੇ ਆ ਵੀ ਕੋਈ ਸਾਡੀ ਬਾਂਹ ਫੜੇ ਤੇ ਸਾਡਾ ਕੋਈ ਫਿਰ ਗਾਂਹ ਅਸੀਂ ਕ- ਝੋਨਾ ਲਾ ਸਕਦੇ, ਨਹੀਂ ਤੇ ਦੋ ਸਾਲ ਸਾਲ ਹੀ ਹੋ ਚੱਲਿਆ, ਕਣਕ ਵੀ ਮਰ ਗਈ, ਝੋਨਾ ਵੀ ਮਾਰਿਆ ਗਿਆ, ਤੇ ਕੋਈ ਨਹੀਂ ਹਾਲ ਬੁਰਾ ਹਾਲ ਆ।
ਮੁਆਵਜ਼ਾ ਕੋਈ ਮਿਲਿਆ?
ਨਾ ਕੋਈ ਕੋਈ ਇੱਥੇ ਆਇਆ ਨਹੀਂ, ਪਹੁੰਚਿਆ ਨਹੀਂ ਇੱਥੇ ਕੋਈ ਅਜੇ ਤੱਕ, ਵੀ ਘਰ ਪਹੁੰਚਿਆ ਕੋਈ ਨਹੀਂ, ਇੱਥੇ ਆਇਆ ਜੀ ਕੋਈ।
ਪਿੱਛੋਂ ਵੇਖ ਜਾ ਕੇ ਬੰਨ੍ਹ ਤੋਂ ਮੁੜ ਜਾਂਦੇ ਆ। ਜੇ ਰੇਤਾ ਰੂਤਾ ਅਸੀਂ ਚੁੱਕਦੇ ਆ, ਮਾੜੀ ਮੋਟ ਪਾਸੇ ਕਰਦੇ ਆ, ਤੇ ਉਹ ਪੁਲਿਸ ਦੇ ਪਹਿਲੇ ਆਣ ਨੱਪਦੀ, ਉਹ ਬਾਅਦ ਪਰਚੇ ਕਰ ਦਿੰਦੀ ਆ, ਮਗਰ ਟਰੈਕਟਰ ਟਰਾਲੀ ਵੀ ਨਹੀਂ ਨਿਕਲਦਾ। ਤਾਂ ਕਾਰਨ ਇਹੋ ਹੀ ਆ ਵੀ।
ਹੁਣ ਹੱਲ ਕੀ ਸਮਝਦੇ ਹੋ?
ਹਾਂ, ਹੱਲ ਇਹੋ ਹੀ ਆ ਸਾਨੂੰ ਵੀ ਅਹ, ਕੋਈ ਨਾ ਕੋਈ ਪੱਧਰ ਕੀਤੀਆਂ ਜਾਣ, ਜਾਂ ਕੋਈ ਬਾਂਹ ਸਾਡੀ ਫੜੇ ਆਣ ਕੇ, ਫੇਰ ਅਸੀਂ ਕਾਮਯਾਬ ਹੋ ਸਕਦੇ, ਨਹੀਂ ਫਿਰ ਝੋਨਾ ਵੀ ਅਗਾਂਹ ਨਹੀਂ ਲੱਗਣਾ।